ਇਸ ਤੋਂ ਪਹਿਲਾਂ ਅਸੀਂ ਅਵਚੇਤਨ ਮਨ ਦੀ ਸ਼ਕਤੀ ਬਾਰੇ ਤਿੰਨ ਭਾਗਾਂ ਵਿੱਚ ਗੱਲ ਕਰ ਚੁੱਕੇ ਹਾਂ। ਅੱਜ ਅਸੀਂ ਚੌਥੇ ਭਾਗ ਵਿੱਚ ਗੱਲ ਕਰਾਂਗੇ ਕਿ ਅਵਚੇਤਨ ਮਨ ਕਿਸ ਤਰ੍ਹਾਂ ਸਾਡੇ ਜੀਵਨ ਤੇ ਪ੍ਰਭਾਵ ਪਾਉਂਦਾ ਹੈ। ਅਵਚੇਤਨ ਮਨ ਤੁਹਾਡੇ ਜੀਵਨ ਦੀ ਇੱਕ ਪੁਸਤਕ ਦੀ ਤਰ੍ਹਾਂ ਹੈ। ਅਸੀਂ ਆਪਣੇ ਅਵਚੇਤਨ ਮਨ ਭਾਵ ਸਬਕੌਂਸ਼ੀਅਸ ਮਾਈਂਡ ਤੇ ਜੋ ਵੀ ਵਿਚਾਰ, ਵਿਸ਼ਵਾਸ, ਰਾਏ, ਸਿਧਾਂਤ ਜਾਂ ਮਤ ਲਿਖਦੇ, ਉਕਰਦੇ ਹਾਂ ਜਾਂ ਛਾਪ ਛੱਡਦੇ ਹਾਂ, ਉਹੀ ਹਾਲਾਤ, ਪਰਿਸਥਿਤੀਆਂ, ਸਥਿਤੀਆਂ ਅਤੇ ਘਟਨਾਵਾਂ ਦੇ ਰੂਪ ਵਿੱਚ ਪ੍ਰਗਟ ਹੋ ਜਾਂਦੇ ਹਨ। ਅਸੀਂ ਜੋ ਵੀ ਅੰਦਰ ਲਿਖਾਂਗੇ, ਉਸ ਦਾ ਹੀ ਪ੍ਰਤੀਬਿੰਬ ਬਾਹਰ ਬਣੇਗਾ ਅਤੇ ਸਾਡੇ ਜੀਵਨ ਵਿੱਚ ਉਹ ਲਾਗੂ ਹੋਏਗਾ। ਯਾਦ ਰੱਖਣ ਲਾਇਕ ਵਿਚਾਰ ਹਨ ਕਿ ਤੁਹਾਡਾ ਅਵਚੇਤਨ ਮਨ ਤੁਹਾਡੇ ਸਰੀਰ ਦੀ ਸਾਰੀ ਮਹੱਤਵਪੂਰਨ ਕਿਰਿਆਵਾਂ ਨੂੰ ਨਿਯੰਤਰਿਤ ਕਰਦਾ ਹੈ ਅਤੇ ਸਾਰੀਆਂ ਸਮੱਸਿਆਵਾਂ ਦਾ ਜਵਾਬ ਜਾਣਦਾ ਹੈ। ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਮਨ ਤੋਂ ਕੋਈ ਉਚੇਚਾ ਨਿਵੇਦਨ ਕਰੋ ਅਤੇ ਇਸ ਦੀ ਚਮਤਕਾਰੀ ਸ਼ਕਤੀ ਵੇਖੋ। ਯਾਦ ਰੱਖੋ ਕਿ ਸਾਡੇ ਜੀਵਨ ਦੇ ਦੋ ਪਹਿਲੂ ਹਨ, ਇੱਕ ਯਥਾਰਥਵਾਦੀ ਅਤੇ ਇੱਕ ਕਲਪਨਾਵਾਦੀ, ਦ੍ਰਿਸ਼ ਅਤੇ ਅਦ੍ਰਿਸ਼। ਇਸ ਦੇ ਨਾਲ ਹੀ ਵਿਚਾਰ ਅਤੇ ਅਭਿਵਿਅਕਤੀ ਵੀ ਸਾਡੇ ਜੀਵਨ ਦੇ ਇਹਨਾਂ ਪਹਿਲੂਆਂ ਦੇ ਹੀ ਰੂਪ ਹਨ। ਜਿਵੇਂ ਕਿ ਸਮਝਿਆ ਜਾਂਦਾ ਹੈ ਕਿ ਮਨੁੱਖ ਦਾ ਅਵਚੇਤਨ ਮਨ ਬਹਿਸ ਨਹੀਂ ਕਰਦਾ, ਇਹ ਸਿਰਫ ਉਸ ਉੱਪਰ ਅਮਲ ਕਰਦਾ ਹੈ ਜਿਹੋ ਜਿਹਾ ਅਸੀਂ ਉਸ ਨੂੰ ਫੀਡ ਕਰਦੇ ਹਾਂ, ਜਾਂ ਕਹਿ ਲਿਆ ਜਾਵੇ ਕਿ ਜਿਸ ਤਰ੍ਹਾਂ ਦਾ ਅਸੀਂ ਇਸ ਉੱਪਰ ਕੁਝ ਲਿਖਦੇ ਹਾਂ, ਸਬਕੌਂਸ਼ੀਅਸ ਮਾਈਂਡ, ਜੋ ਕਿ ਮਨੁੱਖ ਦੇ ਕੌਂਸ਼ੀਅਸ ਮਾਈਂਡ ਦੇ ਨਤੀਜੇ ਜਾਂ ਫੈਸਲੇ ਨੂੰ ਅੰਤਮ ਮੰਨ ਲੈਂਦਾ ਹੈ। ਇਸੇ ਤਰ੍ਹਾਂ ਹੀ ਅਮਰੀਕੀ ਦਾਰਸ਼ਨਿਕ ਰਾਲਫ ਵਾਲਡੋ ਐਮਰਸਨ ਨੇ ਕਿਹਾ ਸੀ ਕਿ ਮਨੁੱਖ ਉਹੀ ਬਣ ਜਾਂਦਾ ਹੈ ਜੋ ਉਹ ਸਾਰਾ ਦਿਨ ਸੋਚਦਾ ਰਹਿੰਦਾ ਹੈ। ਅਮਰੀਕੀ ਮਨੋਵਿਗਿਆਨ ਦੇ ਮੋਢੀ ਵਿਲੀਅਮ ਜੇਮਸ ਨੇ ਕਿਹਾ ਸੀ ਕਿ ਮਨੁੱਖ ਦੇ ਅਵਚੇਤਨ ਮਨ ਭਾਵ ਸਬਕੌਂਸ਼ੀਅਸ ਮਾਈਂਡ ਵਿੱਚ ਦੁਨੀਆ ਨੂੰ ਹਿਲਾਉਣ ਦੀ ਸ਼ਕਤੀ ਹੈ। ਇਸ ਵਿੱਚ ਅਸੀਮ ਗਿਆਨ ਦਾ ਭੰਡਾਰ ਹੈ। ਇਸ ਨੂੰ ਛੁਪੇ ਹੋਏ ਸਰੋਤਾਂ ਤੋਂ ਖੁਰਾਕ ਮਿਲਦੀ ਹੈ। ਇਸੇ ਨੂੰ ਹੀ ਜੀਵਨ ਦਾ ਨਿਯਮ ਕਿਹਾ ਜਾਂਦਾ ਹੈ। ਮਨੁੱਖ ਜੋ ਵੀ ਆਦੇਸ਼ ਆਪਣੇ ਅਵਚੇਤਨ ਮਨ ਭਾਵ ਸਬਕੌਂਸ਼ੀਅਸ ਮਾਈਂਡ ਨੂੰ ਦਿੰਦਾ ਹੈ, ਉਸੇ ਤਰ੍ਹਾਂ ਹੀ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਵਿੱਚ ਇੰਨੀ ਤਾਕਤ ਹੈ ਕਿ ਉਸ ਆਦੇਸ਼ ਨੂੰ ਸਾਕਾਰ ਕਰਨ ਲਈ ਜ਼ਮੀਨ ਅਸਮਾਨ ਇੱਕ ਕਰ ਦੇਵੇਗਾ। ਇਸ ਲਈ ਇਹ ਨਿਯਮ ਬਣਾ ਲਓ ਕਿ ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਆਪਣੇ ਅਵਚੇਤਨ ਮਨ ਭਾਵ ਸਬਕੌਂਸ਼ੀਅਸ ਮਾਈਂਡ ਨੂੰ ਹਮੇਸ਼ਾ ਹੀ ਸਕਾਰਾਤਮਕ ਜਾਂ ਪੋਜ਼ਿਟਿਵ ਵਿਚਾਰਾਂ ਦੀ ਖੁਰਾਕ ਦਿਓ।
ਦੇਖਿਆ ਜਾਵੇ ਤਾਂ ਅਜੋਕੇ ਸਮੇਂ ਦੌਰਾਨ ਦੁਨੀਆ ਵਿੱਚ ਰਹਿਣ ਵਾਲੇ ਜ਼ਿਆਦਾਤਰ ਮਨੁੱਖ ਇਸ ਲਈ ਭੱਜ ਦੌੜ ਕਰਦੇ ਅਤੇ ਤਣਾਅਗ੍ਰਸਤ ਹਨ ਕਿ ਉਹ ਅਵਚੇਤਨ ਮਨ ਅਤੇ ਚੇਤਨ ਮਨ ਦੇ ਤਾਲਮੇਲ ਨੂੰ ਸਹੀ ਤਰੀਕੇ ਨਾਲ ਸਮਝ ਨਹੀਂ ਸਕਦੇ। ਜਦੋਂ ਚੇਤਨ ਅਤੇ ਅਵਚੇਤਨ ਮਨ ਇਕਸਾਰ ਅਤੇ ਸ਼ਾਂਤੀ ਨਾਲ ਮਿਲ ਕੇ ਕੰਮ ਕਰਦੇ ਹਨ, ਤਾਂ ਕੋਈ ਵੀ ਬਿਮਾਰੀ ਅਤੇ ਆਪਸੀ ਮਤਭੇਦ ਪੈਦਾ ਨਹੀਂ ਹੁੰਦਾ। ਪ੍ਰਾਚੀਨ ਜਗਤ ਵਿੱਚ ਹਰਮੀਜ਼ ਟ੍ਰਿਸਮੇਜਿਸਟਸ ਨੂੰ ਦੁਨੀਆ ਦਾ ਸਭ ਤੋਂ ਮਹਾਨ ਅਤੇ ਸ਼ਕਤੀਸ਼ਾਲੀ ਜਾਦੂਗਰ ਮੰਨਿਆ ਜਾਂਦਾ ਸੀ। ਉਹਨਾਂ ਦੀ ਮੌਤ ਦੇ ਸਦੀਆਂ ਬਾਅਦ ਉਹਨਾਂ ਦੀ ਕਬਰ ਖੋਦੀ ਗਈ ਤਾਂ ਉਸ ਕਬਰ ਦੇ ਅੰਦਰੋਂ ਇੱਕ ਰਹੱਸ ਮਿਲਿਆ। ਦੱਸਿਆ ਜਾਂਦਾ ਹੈ ਕਿ ਉਸ ਉੱਪਰ ਲਿਖਿਆ ਸੀ, ਜਿਹੋ ਜਿਹਾ ਅੰਦਰ ਤਿਹੋ ਜਿਹਾ ਬਾਹਰ, ਜਿਵੇਂ ਉੱਪਰ ਤਿਵੇਂ ਥੱਲੇ। ਮੋਜੇਸ, ਈਸਾਈਆ, ਈਸਾ ਮਸੀਹ, ਬੁੱਧ, ਜ਼ੋਰੋਆਸਟਰ, ਲਾਓਤਸੇ ਅਤੇ ਹੋਰਨਾਂ ਮਹਾਨ ਸ਼ਖਸੀਅਤਾਂ ਨੇ ਵੀ ਇਸ ਸੱਚ ਦੀ ਪੁਸ਼ਟੀ ਕੀਤੀ ਹੈ। ਜਿਵੇਂ ਸਵਰਗ ਭਾਵ ਤੁਹਾਡੇ ਆਪਣੇ ਦਿਮਾਗ ਵਿੱਚ ਜਿਹੋ ਜਿਹੇ ਵਿਚਾਰ ਆਉਂਦੇ ਹਨ, ਉਸੇ ਤਰ੍ਹਾਂ ਦੀ ਹੀ ਧਰਤੀ ਭਾਵ ਤੁਹਾਡਾ ਸਰੀਰ ਅਤੇ ਮਾਹੌਲ ਬਣ ਜਾਂਦਾ ਹੈ। ਇਹੀ ਜੀਵਨ ਦਾ ਮਹਾਨ ਨਿਯਮ ਹੈ। ਮਨੁੱਖ ਦੇ ਬਿਮਾਰ ਹੋਣ ਦਾ ਆਧਾਰ ਵੀ ਨਕਾਰਾਤਮਕ ਵਿਚਾਰਾਂ ਨੂੰ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਜ਼ਿਆਦਾਤਰ ਮਨੁੱਖ ਇਸ ਲਈ ਬਿਮਾਰ ਹੁੰਦੇ ਹਨ ਕਿ ਉਹਨਾਂ ਦੇ ਅੰਦਰ ਨੈਗੇਟਿਵ ਸੋਚ ਪ੍ਰਬਲ ਰਹਿੰਦੀ ਹੈ। ਇਹ ਨੈਗੇਟਿਵ ਵਿਚਾਰ ਜਾਂ ਸੋਚਾਂ ਆਮ ਕਰਕੇ ਅਲਸਰ, ਦਿਲ ਦੇ ਰੋਗ, ਤਣਾਅ ਅਤੇ ਚਿੰਤਾ ਦੇ ਰੂਪ ਵਿੱਚ ਸਾਹਮਣੇ ਆਉਂਦੇ ਹਨ। ਇਹ ਗੱਲ ਪੱਕੀ ਹੈ ਕਿ ਨਕਾਰਾਤਮਕ ਵਿਚਾਰਾਂ ਨਾਲ ਅਸੀਂ ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾਉਂਦੇ ਹਾਂ। ਤੁਸੀਂ ਕਿੰਨੀ ਵਾਰ ਗੁੱਸਾ ਹੋ ਕੇ, ਡਰ ਕੇ, ਸੜ ਕੇ ਜਾਂ ਬਦਲੇ ਦੀ ਭਾਵਨਾ ਨਾਲ ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾਇਆ ਹੈ? ਜਦੋਂ ਅਸੀਂ ਇਹ ਸਵਾਲ ਆਪਣੇ ਮਨ ਕੋਲੋਂ ਸ਼ਾਂਤ ਹੋ ਕੇ ਪੁੱਛਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਸਾੜੇ, ਗੁੱਸੇ ਅਤੇ ਡਰ ਦੀ ਭਾਵਨਾ ਨਾਲ ਆਪਣਾ ਕਿੰਨਾ ਨੁਕਸਾਨ ਕਰ ਚੁੱਕੇ ਹਾਂ। ਇਸ ਲਈ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਕਦੇ ਵੀ ਨੈਗੇਟਿਵ ਥਾਟ ਭਾਵ ਨਕਾਰਾਤਮਕ ਵਿਚਾਰ ਨਾ ਦਿਓ। ਪੋਜ਼ੀਟਿਵ ਵਿਚਾਰ ਦੇਣ ਨਾਲ ਹੀ ਸਾਡੇ ਅਵਚੇਤਨ ਮਨ ਵਿੱਚੋਂ ਨੈਗੇਟਿਵ ਵਿਚਾਰ ਖਤਮ ਹੋ ਜਾਣਗੇ। ਇਸ ਲਈ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਹਮੇਸ਼ਾ ਪੋਜ਼ੀਟਿਵ ਸੋਚੋ, ਸਕਾਰਾਤਮਕ ਸੋਚੋ ਅਤੇ ਖੁਸ਼ ਰਹੋ। ਧੰਨਵਾਦ।